ਇਹਨਾਂ ਨੇ ਸਾਰੀ ਉਮਰ ਖੇਤਾਂ ਦੇ ਵਿੱਚ ਕਹੀਆਂ ਚਲਾਈਆਂ। ਅੱਜ ਇਹ ਹਾਲਤ ਬਣੀ ਹੋਈ ਆ ਵੀ ਇਹ ਆਪਦਾ ਇਲਾਜ ਵੀ ਨਹੀਂ ਕਰਵਾ ਪਾ। ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਗਰੀਬ ਬਜ਼ੁਰਗ ਫਿਰ ਘਰਾਂ ਦੇ ਵਿੱਚ ਪਏ ਗਲੀ ਜਾਂਦੇ ਨੇ।
ਬਾਈ ਕਾਲਾ ਸਿੰਘ ਜੀ ਬਹੁਤ ਟਾਈਮ ਤੋਂ ਬਿਮਾਰ ਪਏ ਸੀਗੇ ਜੀ। ਉਹਨਾਂ ਦੇ ਪਿੰਡ ਚੋਂ ਥੋੜ੍ਹਾ ਮੋਟਾ ਪੈਸਾ ਵਗੈਰਾ ਇਕੱਠਾ ਕਰਕੇ ਇਲਾਜ ਵੀ ਕਰਾਇਆ, ਪਰ ਸਾਥੋਂ ਪ੍ਰੋਪਰ ਇਲਾਜ ਨਹੀਂ ਹੋਇਆ। ਅਤੇ ਹੁਣ ਇਹਨਾਂ ਨੂੰ ਮਨੁੱਖਤਾ ਦੀ ਸੇਵਾ ਵਾਲੇ ਲਿਜਾ ਰਹੇ ਆ। ਅਸੀਂ ਉਹਨਾਂ ਦੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਰਕੇਸ਼ ਬਾਈ ਮੋਬਾਇਲ ਰਿਪੇਅਰ ਮਾਨਸਾ, ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ ਅਤੇ ਉਹ ਵੀ ਨਾਲ ਲਿਜਾ ਰਹੇ ਆ। ਬਹੁਤ ਧੰਨਵਾਦ ਸਾਰੀ ਟੀਮ ਦਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਸੀਂ ਵੀਡੀਓ ਦੇਖੋ, ਕਿੰਨੀ ਮਾੜੀ ਹਾਲਤ ਸੀ ਬਾਪੂ ਦੀ ਘਰ ਦੇ ਵਿੱਚ। ਪਿੰਡ ਦੇ ਪਤਵੰਤੇ ਸੱਜਣਾ ਵੱਲੋਂ ਸਾਨੂੰ ਵੀਡੀਓ ਭੇਜੀ ਗਈ। ਬਾਪੂ ਜੀ ਦੇ ਹਾਲਾਤਾਂ ਬਾਰੇ ਸਾਨੂੰ ਜਾਣੂ ਕਰਾਇਆ ਗਿਆ। ਬਾਪੂ ਜੀ ਦੇ ਇਹਨਾਂ ਹਾਲਾਤਾਂ ਨੂੰ ਦੇਖਦਿਆਂ ਅਸੀਂ ਵੀਰਾਂ ਨੂੰ ਕਿਹਾ ਸੀ, ਸਾਤੋਂ ਜਾ ਨਹੀਂ ਸੀ ਹੋ ਪਾ ਰਿਹਾ ਮਾਨਸੇ, ਕਿਉਂਕਿ ਰੋਜ਼ ਪਿੱਛੇ ਕੋਈ ਨਾ ਕੋਈ ਕੰਮ, ਮਰੀਜ਼ ਇੰਨੇ ਕ੍ਰਿਟੀਕਲ ਕੇਸ ਲੈ ਕੇ ਆਉਂਦੇ ਜਿਹੜੇ ਸੜਕਾਂ ਤੇ ਪਏ ਆ। ਇਹ ਬਾਪੂ ਦਾ ਘਰ 'ਚ ਪਿਆ ਸੀ ਫਿਰ ਵੀ ਆਪਦੇ 'ਚ ਘੱਟੋ ਘੱਟ। ਤਾਂ ਫਿਰ ਵੀਰਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਲੈ ਆਓ, ਵੀ ਇੱਥੇ ਸਾਡੇ ਤੱਕ ਪਹੁੰਚਦਾ ਕਰ ਦਿਓ। ਤਾਂ ਫਿਰ ਬਾਪੂ ਨੂੰ ਕੋਟ ਧਰਮੂ ਤੋਂ ਇੱਥੇ ਪਹੁੰਚਦਾ ਕਰਕੇ ਗਏ ਨੇ।
ਭਾਰ ਨਹੀਂ ਆਉਂਦਾ ਲੱਤਾਂ।
ਬਾਪੂ ਜੀ ਦੀ ਸਿਹਤਯਾਬੀ ਵਾਸਤੇ ਅਰਦਾਸ ਕਰਿਓ। ਇਹ ਉਹ ਬਜ਼ੁਰਗ ਨੇ ਜਿਨ੍ਹਾਂ ਨੇ ਪੰਜਾਬ ਦੀ ਜ਼ਰਖੇਜ਼ ਧਰਤੀ ਜਿਹੜੀ ਬੇਆਬਾਦ ਸੀ, ਉਹਨਾਂ ਨੂੰ ਆਬਾਦ ਕੀਤਾ ਇਹਨਾਂ ਨੇ। ਇਹਨਾਂ ਨੇ ਸਾਰੀ ਉਮਰ ਖੇਤਾਂ ਦੇ ਵਿੱਚ ਕਹੀਆਂ ਚਲਾਈਆਂ। ਅੱਜ ਇਹਨਾਂ ਦੀ ਇਹ ਹਾਲਤ ਬਣੀ ਹੋਈ ਆ ਵੀ ਇਹ ਆਪਦਾ ਇਲਾਜ ਵੀ ਨਹੀਂ ਕਰਵਾ ਪਾ ਰਹੇ। ਇੱਕ ਸੀਰੀ ਰਲਿਆ ਜਿਹੜਾ ਪੁੱਤ 10,000 ਰੁਪਈਆ ਮਹੀਨੇ ਤੇ ਜਾਂ ਲੱਖ ਰੁਪਈਆ ਸਾਲ ਤੇ ਕਿਸੇ ਨਾਲ ਰਲਿਆ ਹੋਇਆ ਜਾਂ 1.25 ਲੱਖ ਤੇ ਰਲਿਆ ਹੋਇਆ, ਉਹ ਘਰ ਦੇ ਖਰਚੇ ਵੀ ਚਲਾਉਣੇ ਆ, ਬੱਚੇ ਵੀ ਪਾਲਣੇ ਆ, ਮਾਂ ਪਿਓ ਦਾ ਇਲਾਜ ਇੰਨਾ ਮਹਿੰਗਾ ਕਿੱਥੋਂ ਕਰਾਵੇ? ਇੱਕ ਦਿਨ ਦਾ ਹਸਪਤਾਲ 'ਚ 3-3 4-4 ਹਜ਼ਾਰ ਰੁਪਈਆ ਖਰਚਾ, ਜੇ 10 ਦਿਨ ਰੱਖਣਾ ਪੈ ਗਿਆ ਤਾਂ ਲੱਖ ਰੁਪਈਆ ਉਹੀ ਚਲਾ ਜਾਂਦਾ ਤੇ ਇੱਕ ਸਾਲ ਦੀ ਕਮਾਈ ਸਾਰੀ ਗਈ। ਤੇ ਗਰੀਬ ਬੰਦਾ ਇਲਾਜ ਹੀ ਨਹੀਂ ਕਰਵਾ ਪਾਉਂਦਾ। ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਗਰੀਬ ਬਜ਼ੁਰਗ ਫਿਰ ਘਰਾਂ ਦੇ ਵਿੱਚ ਪਏ ਗਲੀ ਜਾਂਦੇ ਨੇ, ਜਿਵੇਂ ਕਿ ਬਾਪੂ ਜੀ ਦੇ ਨਾਲ ਹਾਲਾਤ ਬਣੇ ਹੋਏ ਸੀ। ਥੱਕ ਹਾਰ ਕੇ ਜਿੰਨਾ ਕੁ ਪੈਸਾ ਸੀ ਖਰਚ ਕੇ ਇੱਧਰੋਂ ਉੱਧਰੋਂ ਫੜ ਕੇ ਵੀ ਲਾਤੇ, ਹੁਣ ਤਾਂ ਬੇਬਸ ਹੋਏ ਘਰੇ ਬੈਠੇ ਸੀ। ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ, ਘੱਟੋ ਘੱਟ ਹੋਰ ਨਹੀਂ ਕੁਝ ਕਰ ਸਕੇ, ਇੱਥੇ ਤੱਕ ਤਾਂ ਪਹੁੰਚਦਾ ਕੀਤਾ। ਪਰ ਇਹ ਬੜੀ ਤਰਾਸਦੀ ਆ, ਇੱਕ ਪੂਰਾ ਪਿੰਡ ਨਗਰ ਵਸਦਾ। ਇਹਨਾਂ ਦੇ ਕੋਟ ਧਰਮੂ ਪਿੰਡ ਦੇ ਵੀ ਬਹੁਤ ਸਾਰੇ ਨੌਜਵਾਨ ਵੀਰ ਜਾਂ ਭੈਣਾਂ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ 'ਚ ਗਈਆਂ ਹੋਣਗੇ।
ਆਪਦੇ ਪਿੰਡ ਦੇ ਵਿੱਚ ਕਿਉਂ ਨਹੀਂ ਝਾਤ ਮਾਰਦੇ? NRI ਵੀਰ ਭੈਣਾਂ ਨੂੰ ਬੇਨਤੀ ਆ ਵੀ ਜੇ ਤੁਸੀਂ ਆਪੋ ਆਪਣੇ ਪਿੰਡਾਂ ਨੂੰ ਸਾਂਭੋ ਤਾਂ ਸਾਡੇ ਵਰਗੀਆਂ ਇਹਨਾਂ ਸੰਸਥਾਵਾਂ ਦੀ ਲੋੜ ਹੀ ਨਾ ਪਵੇ। ਸਾਡੇ ਵਰਗੇ ਲੋਕ ਸਮਾਜ ਸੇਵੀ ਬਣੇ ਫਿਰਦੇ ਨੇ ਤੇ ਤੁਸੀਂ ਆਪਣੇ ਨਗਰ ਦੀ ਜ਼ਿੰਮੇਵਾਰੀ ਨਹੀਂ ਚੱਕ ਸਕਦੇ। ਜਾਂ ਤਾਂ ਕੋਈ ਇਹ ਬੰਦਾ ਨਸ਼ੇੜੀ ਹੋਵੇ ਜਾਂ ਕੋਈ ਇਹ ਬੰਦਾ ਮਾੜਾ ਹੋਵੇ, ਐਬੀ ਹੋਵੇ, ਫਿਰ ਤਾਂ ਆਪਾਂ ਕਹੀਏ ਵੀ ਇਹ ਤਾਂ ਬੰਦਾ ਹੀ ਗਲਤ ਆ। ਜਾਂ ਫਿਰ ਇਹਦੀ ਹਾਲਤ ਕੋਈ ਇਦਾਂ ਦੀ ਹੋਵੇ, ਇਹਨੇ ਆਪ ਕੋਈ ਬਿਮਾਰੀ ਸਹੇੜ ਲਈ ਹੋਵੇ ਨਸ਼ੇ ਕਰਕੇ, ਵਕਤ ਦੀ ਮਾਰ ਪਈ, ਹਾਲਾਤ ਇਦਾਂ ਦੇ ਬਣ ਗਏ, ਹੁਣ ਪਿਆ ਗਲੀ ਜਾਂਦਾ, ਪਿੱਛੇ ਐਡੇ ਐਡੇ ਜ਼ਖਮ ਬਣ ਗਏ, ਫਿਰ ਵੀ ਕੋਈ ਬੰਦਾ ਅੱਗੇ ਹੋ ਕੇ ਜ਼ਿੰਮੇਵਾਰੀ ਨਹੀਂ ਚੱਕ ਸਕਦਾ। ਇਹ ਬੜੀ ਦੁੱਖ ਦੀ ਗੱਲ ਆ ਜਦੋਂ ਕਿਸੇ ਪਿੰਡ ਦੇ ਵਿੱਚੋਂ ਕਿਸੇ ਬਜ਼ੁਰਗ ਨੂੰ ਅਸੀਂ ਲੈ ਕੇ ਆਉਂਦੇ ਹਾਂ ਜਾਂ ਕੋਈ ਬਜ਼ੁਰਗ ਸਾਡੇ ਤੱਕ ਪਹੁੰਚਦਾ ਵਾ ਤਾਂ ਬੜਾ ਦੁੱਖ ਲੱਗਦਾ ਵੀ ਉਹ ਨਗਰ ਦੇ ਲੋਕ ਕਿਉਂ ਨਹੀਂ ਬਾਂਹ ਫੜਦੇ। ਤੇ ਬਾਪੂ ਦਾ ਕੋਟ ਧਰਮੂ ਪਿੰਡ ਆ। ਬਾਪੂ ਕੀ ਨਾਂ ਦੱਸਿਆ ਤੁਸੀਂ ਆਪਣਾ?
ਗੁਰਤੇਜ ਜੀ।
ਗੁਰਤੇਜ ਸਿੰਘ ਬਾਪੂ ਦਾ ਨਾਮ ਆ। ਤੇ ਬਾਪੂ ਕੀ ਹੋਇਆ ਸੀ, ਸੱਟ ਕਿਵੇਂ ਲੱਗੀ ਇਹ? ਜਿਹੜਾ ਮਤਲਬ ਕੀ ਹੋਇਆ ਕੀ ਤੈਨੂੰ, ਮਤਲਬ ਤੁਰਨ ਫਿਰਨ ਤੋਂ ਕਿਉਂ ਰਹਿ ਗਿਆ?
ਮੈਂ ਡਿੱਗ ਪਿਆ ਜੀ ਦੋ ਵਾਰ।
ਕਿੱਥੋਂ?
ਘਰੇ।
ਘਰੇ ਹੀ ਡਿੱਗ ਪਿਆ।
ਸ਼ਕੰਜੇ ਤੇ ਤੁਰਦਾ ਹੁੰਦਾ ਸੀ।
ਉਹ ਕਾਹਤੋਂ ਤੁਰਦਾ ਸੀ ਸ਼ਿਕੰਜੇ ਤੇ?
ਲੱਤਾਂ ਤੇ ਭਾਰ ਨਹੀਂ ਆਉਂਦਾ ਸੀ।
ਕਿੰਨੇ ਕੁ ਸਾਲ ਤੋਂ?
ਸਾਲ ਹੋ ਗਿਆ ਸੀ।
ਕਾਹਤੋਂ ਆਉਣੋਂ ਹਟ ਗਿਆ ਭਾਰ ਲੱਤਾਂ ਤੇ?
ਪਤਾ ਹੀ ਨਹੀਂ ਜੀ, ਹੁਣ ਤਾਂ ਜਮੀ ਨਹੀਂ ਆਉਂਦਾ।
ਭਾਰ ਹੀ ਨਹੀਂ ਆਉਂਦਾ ਲੱਤਾਂ ਤੇ?
ਨਾ, ਹੁਣ ਤਾਂ ਜਮਾ ਨਹੀਂ ਆਉਂਦਾ। ਹੁਣ ਤਾਂ ਇੱਕ ਤਾਂ ਰੀਲ ਦੀ ਹੱਡੀ ਕਰੰਕ ਹੈਗੀ।
ਰੀੜ੍ਹ ਦੀ ਹੱਡੀ ਕਰੈਕ ਆ ਕਹਿੰਦੇ।
ਇੱਕ ਦੋ ਮਰ ਕੇ ਬੈਠੇ ਨੇ।
ਮਣ ਕੇ ਬੈਠ ਗਏ।
ਹਾਂ,
ਕੋਈ ਭਾਰ ਭੂਰ ਚੱਕ ਲਿਆ ਜ਼ਿਆਦਾ?
ਕੁਛ ਨਹੀਂ ਚੱਕਿਆ ਜੀ, ਉਹ ਡਿੱਗੇ ਤੋਂ ਹੀ ਬਹਿ ਗਏ ਬਸ।
ਹੂੰ ਹੂੰ ਤੇ ਜਿੱਦਣ ਇਹ ਪ੍ਰੋਬਲਮ ਆਈ ਪਹਿਲੀ ਵਾਰੀ, ਜਦੋਂ ਇਹ ਹੋਇਆ, ਉਦੋਂ ਕੀ ਕਰਦਾ ਸੀ ਤੂੰ?
ਉਹਦੇ ਬਸ ਦਿਹਾੜੀ ਦਾ ਕੰਮ ਕਰਦੇ ਸੀ।
ਅੱਛਾ, ਕੀ ਹੋਇਆ ਫਿਰ?
ਬਸ ਦਿਹਾੜੀ ਕਰਦੇ ਕਰਦੇ ਵੀ ਪਤਾ ਨਹੀਂ ਕੀ ਹੋ ਗਿਆ ਜੀ।
ਲੱਤਾਂ ਕੰਮ ਛੱਡ ਗਈਆਂ।
ਹਾਂ।
ਕੋਈ ਨਸ਼ਾ ਵੀ ਕਰਦਾ ਸੀ ਬਾਪੂ?
ਨਹੀਂ ਕਰਿਆ ਜੀ ਨਸ਼ਾ।
ਡੋਡੇ ਡਾਡੇ?
ਨਾ।
ਉਦੋਂ ਪਹਿਲਾਂ ਉਹ ਸ਼ਰਾਬ ਪੀਂਦਾ ਹੁੰਦਾ ਸੀਗਾ ਜੀ।
ਅੱਛਾ,
ਪਹਿਲਾਂ ਤਾਂ ਪੀਂਦੇ ਰਹੇ, ਫਿਰ ਤਾਂ ਹੁਣ ਤਾਂ 30-35 ਸਾਲ ਹੋ ਗਏ ਛੱਡੀ ਨੂੰ।
ਫਿਰ ਛੱਡ ਗਏ ਤੇ ਅੰਮ੍ਰਿਤ ਛਕ ਲਿਆ ਜੀ।
ਅੱਛਾ, 30-35 ਸਾਲ ਹੋ ਗਏ ਛੱਡੀ ਨੂੰ। ਦੇਖੋ ਅਚਾਨਕ ਹੀ ਕੋਈ ਐਸੀ ਪ੍ਰੋਬਲਮ ਆਈ, ਲੱਤਾਂ ਹੀ ਕੰਮ ਛੱਡ ਗਏ। ਤੇ ਅੱਜ ਬੈਕ ਸਾਈਡ ਤੇ ਏਡੇ ਏਡੇ ਬੈੱਡ ਸੋਰ ਹੋ ਗਿਆ, ਏਡੇ ਏਡੇ ਜ਼ਖਮ ਹੋ ਗਿਆ ਵੀ ਪਿੱਛੋਂ ਸਾਰਾ ਹੀ ਗਲ ਗਿਆ ਵਿਚਾਰਾ। ਇੱਕ ਆ 2-3 ਹਜ਼ਾਰ ਰੁਪਏ ਦਾ ਆ ਏਅਰ ਮੈਟਰਸ ਆ ਜਾਂਦਾ ਹਵਾ ਦਾ, ਆ ਹਵਾ ਨਾਲ ਭਰਿਆ ਹੋਇਆ, ਪਿੱਛੇ ਡੱਬਾ ਜਿਹਾ ਪਿਆ ਇੱਕ। ਜੇ ਕੋਈ ਪਿੰਡ 'ਚ ਕੋਈ ਇਦਾਂ ਦਾ ਮਰੀਜ਼ ਹੁੰਦਾ ਜਿਹੜਾ ਮੰਜੇ ਤੇ ਪਿਆ, ਚੱਲ ਫਿਰ ਨਹੀਂ ਸਕਦਾ, ਉਹਦੇ ਕੋਈ ਸੱਟ ਲੱਗ ਗਈ ਆ, 2-3 ਹਜ਼ਾਰ ਦਾ ਏਅਰ ਮੈਟਰਸ ਹੀ ਲੈ ਕੇ ਦੇ ਸਕਦਾ ਕੋਈ ਪਿੰਡ ਦਾ ਬੰਦਾ। ਇੰਨੇ ਨਾਲ ਹੀ ਬੈੱਡ ਸੋਲ ਹੋਣ ਤੋਂ ਬਚ ਸਕਦਾ ਪੇਸ਼ੈਂਟ, ਇੰਨੇ ਨਾਲ ਹੀ।
ਪਰ ਨਹੀਂ, ਕੋਈ ਇਨੀਸ਼ੀਏਟਿਵ ਲੈਣ ਨੂੰ ਤਿਆਰ ਹੀ ਨਹੀਂ, ਕੋਈ ਮੂਹਰੇ ਹੋਣ ਨੂੰ ਤਿਆਰ ਹੀ ਨਹੀਂ ਕੋਈ।
ਇਹ ਵੀ ਜੇ ਐਤਕੀ ਜਿਹੜਾ ਸਰਪੰਚ ਬਣਿਆ ਹੈਗਾ, ਇੰਨੀ ਕੁ ਮਦਦ ਉਹਨੇ ਕਰੀ ਹੈ ਹੁਣ।
ਨਵਾਂ ਸਰਪੰਚ ਜਿਹੜਾ ਮੁੰਡਾ ਬਣਿਆ?
ਹਾਂ, ਰੱਸ਼ੀ ਡਾਕਟਰ।
ਹਾਂ।
ਸੁਖਦੀਪ ਡਾਕਟਰ।
ਚਲੋ ਧੰਨਵਾਦ ਉਹਦਾ ਵੀ।
ਤੇ ਪੂਰੀ ਬਾਂਹ ਫੜੀ ਹੈ।
ਚਲੋ ਸਰਪੰਚ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਨਵੇਂ ਸਰਪੰਚ ਬਣੇ ਹੋ, ਤੋਂ ਪ੍ਰਮਾਤਮਾ ਸੇਵਾ ਲੈਣ। ਤੇ ਸਾਰੀ ਸੰਗਤ ਨੂੰ ਬੇਨਤੀ ਹੈ, ਬਾਪੂ ਗੁਰਤੇਜ ਸਿੰਘ ਦੀ ਸਿਹਤਯਾਬੀ ਲਈ ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru ਜੀ।
ਖਾਲਸਾ।
ਬਾਪੂ ਜੀ ਹੁਣ ਸੁਪਨਿਆਂ ਦੇ ਹਸਪਤਾਲ ਦੇ ਵਿੱਚ ਦਾਖਲ ਨੇ। 10 ਦਿਨ ਲੱਗਣ, 20 ਦਿਨ ਲੱਗਣ, ਮਹੀਨਾ ਲੱਗੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਬਾਪੂ ਦੇ ਜ਼ਖਮ ਤਾਂ ਠੀਕ ਹੋਣ ਘੱਟੋ ਘੱਟ।